ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ 9:15 ਦਾ ਹੋ ਚੁੱਕਿਆ ਤੇ ਮੈਂ ਹੋ ਗਈ ਹਾਂ ਰੈਡੀ। ਬਸ ਆਪਣਾ ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਆਪਾਂ ਨਿਕਲਾਂਗੇ ਖੰਨੇ ਤੇ ਫਟਾਫਟ ਆਪਣੀ ਸ਼ਾਪਿੰਗ ਡਨ ਕਰਕੇ ਤੇ ਫਿਰ ਵਾਪਸ ਆਵਾਂਗੇ ਘਰ। ਸੋ ਚਲੋ ਜੀ, ਫਿਰ ਨੀਚੇ ਚੱਲੀਏ ਤੇ ਪਹਿਲਾਂ ਬ੍ਰੇਕਫਾਸਟ ਕਰੀਏ, ਕਿਉਂਕਿ ਸ਼ਾਪਿੰਗ ਲਈ ਤਾਂ ਹਰ ਕੋਈ ਐਕਸਾਈਟਡ ਹੁੰਦਾ ਹੀ ਹੈ। ਸੋ ਦੇਖਦੇ ਹਾਂ ਆਪਾਂ ਅੱਜ ਕੀ ਕੀ ਖਰੀਦਦੇ ਹਾਂ। ਤੇ ਆਪਾਂ ਆ ਗਏ ਨੀਚੇ ਤੇ ਜਸਵਿੰਦਰ ਤਿਆਰੀ ਕਰ ਰਹੀ ਆ ਬ੍ਰੇਕਫਾਸਟ ਦੀ। ਬ੍ਰੇਕਫਾਸਟ ਕਰਕੇ ਟਾਈਮ ਜਿਹੇ ਦੇ ਨਾਲ ਹੀ ਨਿਕਲੀਏ। ਅੱਜ ਆਪਾਂ ਫੇਰ ਤੋਂ ਮੇਥੀ ਵੱਢੀ ਆ ਜਿਹੜੀ ਆਪਣੇ ਘਰੇ ਲੱਗੀ ਹੋਈ ਸੀਗੀ, ਉੱਪਰ ਗਮਲਿਆਂ ਦੇ ਵਿੱਚ, ਟਰੇਆਂ ਦੇ ਵਿੱਚ ਲੱਗੀ ਹੋਈ ਸੀਗੀ। ਤੇ ਇਹਨੂੰ ਵੀ ਆਪਾਂ ਪਹਿਲੀ ਮੇਥੀ ਦੀ ਤਰ੍ਹਾਂ ਹੀ ਵਧੀਆ ਤਰੀਕੇ ਨਾਲ ਸਾਫ਼ ਕਰਕੇ ਸੁਕਾ ਲਵਾਂਗੇ ਧੁੱਪ ਦੇ ਵਿੱਚ। ਆਪਾਂ ਕੀ ਕਰਦੇ ਆ?
ਫੋਨ ਦੇਖ ਰਹੇ ਆ।
ਆਪਾਂ ਘਰ ਤੋਂ ਨਿਕਲ ਪਏ ਆ 10:30 ਵਜੇ ਤੇ ਜੋਬਨ ਵੀ ਨਾਲ ਚੱਲਿਆ ਸਾਡੇ। ਪਹਿਲਾਂ ਇਹਨੇ ਘਰ ਰਹਿਣਾ ਸੀਗਾ, ਪਰ ਫੇਰ ਕਹਿੰਦਾ ਚਲੋ ਚੱਲਦੇ ਹੀ ਐ। ਬਹੁਤ ਔਖਾ ਮੰਨਿਆ। ਲੋਕਾਂ ਦੇ ਜਵਾਕ ਹੁੰਦੇ ਨੇ ਵੀ ਨਾਲ ਜਾਣ ਨੂੰ ਜਿੱਦ ਕਰਦੇ ਹੁੰਦੇ ਨੇ, ਸਾਡੇ ਜਵਾਕ ਨੇ ਉਹ ਘਰੇ ਰਹਿਣ ਨੂੰ ਜਿੱਦ ਕਰਦੇ ਹੁੰਦੇ ਨੇ। ਫਿਰ ਇੰਦਰਜੀਤ ਕਹਿੰਦਾ ਨਹੀਂ, ਨਾਲ ਹੀ ਲੈ ਕੇ ਜਾਣਾ ਹੈ ਨਾ। ਮਿੱਤਰੋ, ਟਾਈਮ 4:30 ਦਾ ਹੋ ਗਿਆ। ਖੰਨੇ ਦੇ ਵਿੱਚ ਦੀ ਲੰਘ ਰਹੇ ਆ ਆਪਾਂ। ਖੰਨੇ ਤਾਂ ਗਏ ਨਹੀਂ ਹੈਗੇ, ਇੰਦਰਜੀਤ ਦੇ ਨਹੀਂ ਕੰਮਕਾਰ ਮੁੱਕੇ ਹੈਗੇ ਅੱਜ। ਕਾਠ ਮਾਰਤਾ ਇਹਨੇ ਮੈਨੂੰ ਵਾਧੂ ਦਾ ਹੀ ਨਾਲ। ਹੁਣ ਇਹਨੇ ਮੇਰੇ ਨਾਲ ਪ੍ਰੋਮਿਸ ਕੀਤਾ, ਕਿੱਦਣ ਲੈ ਕੇ ਆਏਗਾ? ਛੇਤੀ ਬੋਲ, ਛੇਤੀ।
ਮੰਗਲਵਾਰ।
ਹੈ? ਸਹੀ ਸਹੀ ਦੱਸ ਬਈ।
ਮੰਗਲਵਾਰ ਆ ਜਾ।
ਮੰਗਲਵਾਰ।
ਸੋਮਵਾਰ। ਸੋਮਵਾਰ।
ਸੋਮਵਾਰ ਤਾਂ ਮੈਂ ਜਾਣਾ ਕਿਤੇ, ਤੇ ਅਸੀਂ ਆਵਾਂਗੇ ਹੁਣ ਮੰਗਲਵਾਰ। ਤੇ ਮੰਗਲਵਾਰ ਨੂੰ ਆ ਕੇ ਫਿਰ ਉਸ ਦਿਨ ਖਰੀਦਦਾਰੀ ਕਰਾਂਗੇ। ਹੁਣ ਬਈ ਮੈਂ ਤੇਰਾ 10,000 ਵੱਧ ਲੱਗੂਗਾ, ਠੀਕ ਆ? ਪਹਿਲਾਂ ਤੈਨੂੰ ਦੱਸ ਦਵਾਂ।
ਹਾਂ।
ਹੈ ਕੀ ਸ਼ੌਕ ਵਾਲੀ ਗੱਲ ਚ ਹੈ?
ਕਿੱਥੇ ਬੜਾ
ਕੀ ਕਰ ਰਹੇ ਹੋ? ਕਿਹਨੂੰ ਫੋਨ ਕਰ ਰਹੇ ਹੋ? ਪਤਾ ਨਹੀਂ। 10,000 ਬਿੱਲ ਹੁਣ ਵੱਧ ਬਣਾਵਾਂਗੇ। ਚਲੋ ਕੋਈ ਨਹੀਂ, 10,000 ਦੇ ਲਾਲਚ ਨਾਲ ਆਪਾਂ 2 ਦਿਨ ਹੋਰ ਲੇਟ ਕਰ ਲਿਆ ਵੀ ਚਲੋ ਕੋਈ ਨਹੀਂ। ਸਹੀ ਆ, 10,000 ਵੱਧ ਬਣੂਗਾ।
ਮੈਨੂੰ ਲੈ ਕੇ ਦੇਣਾ 10,000 ਦਾ ਤੂੰ।
ਨਾ, ਤੂੰ ਕੌਣ? ਮੈਂ ਖਾਮਖਾ।
ਕਿੱਥੇ ਰਹਿ ਗਿਆ ਯਾਰ?
ਹਜੇ ਕਹਿੰਦੇ ਵੀ ਜਨਾਨੀਆਂ ਵੱਧ ਟਾਈਮ ਲਾਉਂਦੀਆਂ ਨੇ, ਵੀ ਬੰਦਿਆਂ ਨੂੰ ਤਾਂ ਕੋਈ ਕੰਮ ਹੀ ਨਹੀਂ ਹੁੰਦੇ। ਸਵੇਰ ਦੇ ਅਸੀਂ ਘਰ ਤੋਂ ਨਿਕਲੇ ਹੋਏ ਆ, ਟਾਈਮ ਦੇਖ ਲਓ 4:30 ਹੋ ਗਿਆ ਤੇ
ਭਾਈ, ਕਿੱਥੇ ਹੋਊਗਾ ਬੰਦਾ?
ਬਸ ਲੈ, ਹਜੇ ਵੀ ਕੰਮ ਚੱਲਦੇ ਆ।
ਉੱਥੇ ਆਊਗਾ। ਚਲੋ ਭੇਜੋ ਜੀ।
ਤੇ ਜੋਬਨ ਵਿਚਾਰਾ ਉਹ ਕਹਿੰਦਾ ਮੈਂ ਤਾਂ ਨਹੀਂ ਅੱਗੇ ਤੋਂ ਤੁਹਾਡੇ ਨਾਲ ਆਉਂਦਾ ਹੈਗਾ।
ਅੱਛਾ, ਕਿਹੜਾ ਡਰਾਈਵਰ ਸਰਦਾਰ?
ਅੱਛਾ ਚਲੋ।
ਜੋਬਨ ਕਹਿੰਦਾ ਮੈਂ ਨਹੀਂ ਅੱਗੇ ਤੋਂ ਤੁਹਾਡੇ ਨਾਲ ਆਉਂਦਾ ਹੈਗਾ। ਕਹਿੰਦਾ ਜੇ ਮੈਂ ਤੁਹਾਨੂੰ ਵੀ ਭੇਜੂਗਾ, ਕਹਿੰਦਾ ਤੁਹਾਡਾ ਵੀ ਐਨ ਮੂਡ ਖਰਾਬ ਕਰਕੇ ਭੇਜੂਗਾ। ਹਾਂ, ਸਾਰਾ ਦਿਨ ਕੀ ਕੀਤਾ ਇੰਦਰਜੀਤ ਅੱਜ ਤੂੰ?
ਉਹ ਨਹੀਂ ਬਸ।
ਗੱਡੀ 'ਚ ਘੁੰਮਿਆ। ਹਜੇ ਵੀ ਇੱਕ ਕੰਮ ਆ।
ਹੈਗੀ ਆ। ਠੀਕ ਹੈ।
ਚਾਬੀਆਂ ਰਹਿ ਗਈਆਂ ਸੀ ਆਪਣੀਆਂ ਅਲਮਾਰੀ ਦੀਆਂ, ਤੇ ਉਹ ਫੜੀਆਂ ਆਪਾਂ। ਕੰਮ ਚੱਲੀ ਜਾ ਰਹੇ ਨੇ ਹਜੇ ਵੀ। ਮੈਂ ਤਾਂ ਅੱਜ ਨਾ ਅਰਸ਼ਦੀਪ ਦਾ ਕ੍ਰੈਡਿਟ ਕਾਰਡ ਵੀ ਮੰਗਾਇਆ ਸੀਗਾ। ਮੈਂ ਕਿਹਾ ਵੀ ਸ਼ਾਪਿੰਗ ਕਈ ਵਾਰ ਬੰਦਾ ਵੱਧ ਕਰ ਲੈਂਦਾ, ਵੀ ਕ੍ਰੈਡਿਟ ਕਾਰਡ ਯੂਜ਼ ਕਰਾਂਗੇ। ਉਹਦਾ ਕ੍ਰੈਡਿਟ ਕਾਰਡ ਵੀ ਨਹੀਂ ਯੂਜ਼ ਕੀਤਾ ਗਿਆ। ਚਲੋ ਕੋਈ ਨਹੀਂ, ਹੁਣ ਆਪਾਂ ਆਪਦੇ ਕੋਲ ਹੀ ਰੱਖਦੇ ਆ।
ਮੈਂ ਮੋਬਾਈਲ ਵਾਲੇ ਨੂੰ ਫੋਨ ਕਰਦਾ, ਖੜ ਜਾ, ਮੈਂ ਵਰਤਿਆ ਹੋਇਆ।
ਐਵੇਂ ਕਿਵੇਂ ਵਰਤਿਆ? ਹੁਣ ਮੈਂ ਦੇਣਾ ਹੀ ਨਹੀਂ ਹੈਗਾ। ਮੇਰੇ ਭਰਾ ਨੇ ਆਪਦੀ ਭੈਣ ਨੂੰ ਦਿੱਤਾ, ਮੈਨੂੰ ਦਿੱਤਾ, ਜੀਜਾ ਕੌਣ?
ਤੂੰ ਮੈਨੂੰ ਦੇ।
ਕੀ ਕਹਿੰਦੇ, ਕੀ ਕਹਿੰਦੇ ਹੈ?
ਹੈਂ? ਮੈਂ ਵਰਤ ਕੇ ਦਿਖਾਉਣਾ।
ਨਾ ਨਾ, ਵਰਤਣਾ ਤਾਂ ਮੈਨੂੰ ਆਉਂਦਾ। ਹੁਣ ਮੈਂ ਮੰਗਲਵਾਰ ਨੂੰ ਵਰਤੂ। ਬਿੱਲ ਤਾਂ ਤੁਸੀਂ ਪੇ ਕਰਨਾ ਮਹੀਨੇ ਬਾਅਦ। ਇੰਨੀ ਕੁ ਛੋਟ ਆਪਾਂ ਇਹਨੂੰ ਦੇ ਦਿੰਦੇ ਨੇ ਵੀ ਚੱਲ ਇੱਕ ਮਹੀਨੇ ਬਾਅਦ ਬਿੱਲ ਪੇ ਕਰਦੀਂ। ਹਜੇ ਆਪਾਂ ਕੱਲ ਪਰਸੋਂ ਪੇ ਕਰਕੇ ਹਟੇ ਆ ਪਿਛਲੇ ਮਹੀਨੇ ਦਾ ਇਹਦਾ। ਪਿਛਲੇ ਮਹੀਨੇ ਅਸੀਂ ਵਰਤਿਆ ਸੀਗਾ, ਕੱਲ ਪਰਸੋਂ ਪੇ ਕਰਕੇ ਹਟੇ ਆ।
ਚੱਕ ਲਾ ਫੋਨ ਵਾਲਾ ਨਹੀਂ ਚੱਕਦਾ ਹੈਗਾ ਦੱਸ।
ਜਦ ਫੇਰ ਸੀਗਾ ਹੈ। ਇੰਦਰਜੀਤ ਕਹਿੰਦਾ ਮੈਂ ਨਵਾਂ ਫੋਨ ਲੈਣਾ, ਜਦ ਕਿ ਬਸ ਕੀ ਕਹਾਂ ਮੈਂ ਇਹਨੂੰ ਹੁਣ, ਇਹਦਾ ਫੋਨ ਭਰਿਆ ਹੀ ਰਹਿੰਦਾ।
ਫੁੱਲ ਹੋ ਗਿਆ ਯਾਰ ਦੱਸ।
ਐਵੇਂ ਪੈਨ ਡਰਾਈਵਾਂ ਲੈ ਲਾ ਤੂੰ। ਉਹ ਦੇਖ ਲੋਕੇਸ਼ਨ ਬਣੀ ਹੋਈ ਪ੍ਰੀ ਵੈਡਿੰਗ। ਚਲੋ ਜੀ ਕੋਈ ਮਿਲਦੇ ਆ ਫਿਰ ਘਰ ਚੱਲ ਕੇ। ਲੋ ਵੀ ਘਰ ਆ ਕੇ ਨਾਈ ਪੀਨੇ ਆਪਾਂ ਚਾਹ। ਕਿਹੜੇ ਟਾਈਮ ਦੀ ਚਾਹ ਇਹ ਦੱਸ ਹੈ? 5:45 ਦੀ, 5:45 ਵਜੇ ਦੀ ਚਾਹ।
ਉਹ ਦੇਖੋ ਜੋਤ ਨੂੰ ਕੀ ਹੋ ਗਿਆ।
ਕਿਉਂ, ਕੀ ਹੋ ਗਿਆ?
ਉਹ ਹੀ ਹੱਸੀ ਜਾਂਦਾ ਵਾ।
ਉਹਨੇ ਮੱਛੀ ਮੱਛੀ ਰੋੜਤੀ ਸੀ ਇੱਕ ਅੱਜ, ਉਹਦਾ ਦਿਲ ਧੱਕ ਧੱਕ ਕਰਦਾ ਸੀ, ਹੁਣ ਹਾਸਾ ਆਇਆ ਉਹਨੂੰ। ਨਾਲ ਕੰਮ ਕਰਨ ਲੱਗਿਆ। ਸਮੈਲ ਕਿਹੋ ਜਿਹੀ ਆਉਂਦੀ ਇਹਨਾਂ ਵਿੱਚੋਂ। ਮੱਛੀਆਂ ਦਾ ਪਾਣੀ ਚੇਂਜ ਕਰਦੇ ਆ, ਸਾਰੀਆਂ ਮੱਛੀਆਂ ਫਿਰਦੇ ਨੇ। ਇੱਕ ਮੱਛੀ ਬੁੜਕ ਕੇ ਬਾਹਰ ਆ ਗਈ ਸੀ, ਇੰਦਰਜੀਤ ਤੋਂ ਤਾਂ ਚੱਕੀ ਨਹੀਂ ਗਈ। ਉਦੋਂ ਬਲੌਗ ਬਣਾਉਣਾ ਸੀਗਾ ਉਦੋਂ, ਪਰ ਆਪਣੀ ਕਾਲ ਚੱਲਦੀ ਸੀਗੀ। ਤੇ ਆਏ ਹਾਏ, ਮੈਨੂੰ ਤਾਂ ਸਮੈਲ ਹੀ ਬਹੁਤ ਗੰਦੀ ਜਿਹੀ ਆਈ ਜਾਂਦੀ ਇਹਨਾਂ ਵਿੱਚੋਂ। ਉਧਰ ਲੱਗਿਆ ਹੋਇਆ ਜੋਤ। ਹੋ ਗਿਆ ਠੀਕ ਆ? ਬਾਜਰੀ ਜੀ ਧੋਣ ਲੱਗਿਆ ਹੋਇਆ ਇਹਨਾਂ ਦੀ। ਲਓ ਵੀ ਪਾਣੀ ਛੱਡਤਾ ਵਿੱਚ। ਬੱਟੀਆਂ ਪਾ ਦੇ। ਬੱਟੀਆਂ ਘੱਟ ਨਹੀਂ ਹੈਗੀਆਂ? ਕਿਉਂ ਲੱਗਦੀਆਂ ਫਿਰ ਆ ਵੀ ਰੱਖਣੇ ਨੇ।
ਉਹ ਸਾਈਡ ਤਾਂ ਨਹੀਂ ਆਇਆ ਕਿਤੇ?
ਕੀ?
ਨਹੀਂ, ਆ ਵੀ ਰੱਖਣੇ ਨੇ।
ਇਹ ਨਹੀਂ।
ਹੱਸਦਾ ਹੱਸਦਾ ਕਿਤੇ ਰੋੜ੍ਹ ਆਇਆ ਹੋਵੇ।
ਆ ਗਈ ਮੱਛੀਆਂ ਵੀ ਯਾਰ ਦੁਬਾਰਾ ਸਰਫ ਨਾਲ ਧੋਣੀਆਂ।
ਆ ਤੋਤੇ, ਆ ਤੋਤੇ।
ਧੋਤੇ।
ਮੱਛੀਆਂ ਵੀ ਸਰਫ ਨਾਲ ਧੋਣੀਆਂ ਪੈਣੀਆਂ।
ਲੈ ਮੱਛੀਆਂ ਸਰਫ ਨਾਲ?
ਗੰਦੀਆਂ ਤਾਂ ਹੋਈਆਂ ਪਈਆਂ ਯਾਰ।
ਲੈ ਬੱਸ ਕਰ ਤੂੰ, ਕਮਲ ਆਈ ਆ ਇਹ ਵੀ।
ਇਹ ਬਹੁਤ ਪੂਰੀਆਂ।
ਮੱਛੀ ਪੂਰੀ ਕਰ ਦੇਣੀ।
ਹੈ।
ਦੇਖਾਂ ਤਾਂ ਕਿਵੇਂ ਫੜਦਾ।
ਇਹ ਚ ਵਾਈਟ ਹੈ ਨਾ, ਉਹ ਰੱਖਣ ਵਾਲੇ ਆ ਜਿਹੜੇ
ਏਦਾਂ ਕਰਕੇ ਫੜ ਲਈ।
ਕੀ ਬੜੇ ਬੜੇ
ਉੱਪਰ ਬੱਟੇ ਨਹੀਂ ਪਏ ਆਪਣੇ ਬੜੇ ਬੜੇ,
ਮੱਛੀ ਵਾਲਾ ਲੈ ਦੇ ਕੇ ਮੈਂ
ਕੀ ਕਹੀ ਜਾਂਦਾ ਹੈ?
ਮੱਛੀ ਨਾ ਮਾਰ ਆ ਤਿੰਨ ਚਾਰ
ਇਹਨੂੰ ਸਾਈਡ ਤੇ ਹੀ ਰੱਖ ਇਹਨੂੰ,
ਹਾਂ, ਉਹਨਾਂ ਨੂੰ ਉਧਰ ਹੀ ਰਹਿਣ ਦੇ।
ਜਾਂ ਇੱਧਰਲੇ ਪਾਸੇ ਰੱਖਦਾ।
ਨਹੀਂ, ਇੱਥੇ ਉੱਥੇ ਪੰਪ ਨਹੀਂ ਆਉਣਾ ਹੈਗਾ।
ਯਾਰ ਪਾਣੀ ਥੋੜਾ ਕਰਨਾ ਰੁਕ ਜਾ।
ਤੂੰ ਮੱਛੀਆਂ ਨਾਲ ਰੋੜਿਆ ਆਈ।
ਉਹ ਤੂੰ ਮੱਛੀਆਂ ਹੱਟੇ ਮੁੱਕੇ ਫੜਨੀ ਹੋਣੀ,
ਹੀਟਰ ਹੁਣ ਨਾਲ ਲਾਉਣਾ ਉਹਨਾਂ ਦੇ।
ਮਰਿਆ ਨਹੀਂ
ਤੂੰ ਮੱਛੀਆਂ ਨਾਲ ਲੈ ਜਾਵੇ, ਕੌਣ ਨਾਲ ਲੈ ਜਾਵੇ ਨੇ।
ਲੀਟਰ ਰੱਖਿਆ ਲੀਟਰ ਪਲਾਸਟਿਕ ਦਾ
ਵਿੱਚ ਮੱਛੀ ਲੈ ਲਈ, ਮੱਛੀ ਤਾਂ ਨਹੀਂ।
ਮੱਛੀ ਆ
ਓਏ ਪਾਗਲਾ,
ਤਿਲਕਦੀ ਹੈ। ਆ ਦੇਖੋ, ਆ ਦੇਖੋ,
ਤੂੰ ਮਾਰਨਾ ਨਹੀਂ ਇਹਦੇ।
ਮੂੰਹ ਜਿਹਾ ਅੱਡ ਲੈਂਦੀ ਆ ਇੰਜ।
ਸਾਹ ਲੈ
ਜਿਵੇਂ ਜੋਤ ਦਾ ਮੂੰਹ ਅੱਡਿਆ ਹੁੰਦਾ, ਜਿਵੇਂ ਜੋਤ ਦਾ ਅੱਡਿਆ ਹੀ ਰਹਿੰਦਾ,
ਉਹ ਫੜ ਨਹੀਂ ਹੁੰਦੀ ਹੈ ਨਾ ਹਜੇ ਵੀ। ਹਾਏ,
ਉਹਨੂੰ ਵੀ ਸਾਹ ਔਖਾ ਹੀ ਆਉਂਦਾ ਲੱਗਦਾ ਜੋਤ ਤੇਰੇ ਵਾਂਗੂ।
ਆ ਦੇ ਕਾਲੀ ਮੱਛੀ ਮਾਰਦੀ ਆ, ਦੇਖੋ।
ਦੇ ਕਿੰਨਾ ਸੋਹਣਾ ਹੋ ਗਿਆ ਹਨਾ ਇੰਦਰਜੀਤ। ਆ ਚਿੱਟੀ ਜਿਹੀ ਲਾਈਟ ਵਧੀਆ ਲੱਗਦੀ ਹੈ ਵੈਸੇ, ਲਾਲ ਪੀਲੀਆਂ ਜਿਹੀਆਂ ਨਾਲ। ਕਿੰਨੀਆਂ ਕੁ ਨੇ ਹਜੇ?
ਚਲੋ ਜੀ,
ਛੋਟੇ ਛੋਟੀਆਂ ਬਾੜੀਆਂ ਲਿਆਏ।
ਇਹਨਾਂ ਨੂੰ ਤਵੇ ਤੇ ਫਰਾਈ ਕਰ, ਤੱਤੇ ਕਰ, ਤਵਾ ਤੱਤਾ ਕਰ,
ਆਹ ਕਲਰਫੁੱਲ ਆ
ਇਹ ਵੀ ਸੋਹਣੀ ਆ, ਆ ਸੋਹਣੀ ਆ।
ਇਹਨਾਂ ਤੋਂ ਖਾਵਾਂਗੇ ਮੱਛੀਆਂ ਤੋਂ।
ਨਹੀਂ, ਤੀਜੇ ਨੰਬਰ ਵਾਲੀ ਸੋਹਣੀ ਆ।
ਓਹੋ,
ਮੈਂ ਤਾਂ ਹੀ ਤੈਨੂੰ ਕਿਹਾ ਸੀ ਵੀ ਜਾਨੂ ਕਿਤੇ ਉੱਪਰੋਂ ਹੀ ਨਾ ਲੰਘ ਜੇ। ਪਾਇਆ ਹੀ ਪੂਰੀ।
ਰੱਖਿਆ 12 ਕਰ ਨਹੀਂ,
ਹੋਰ ਤਾਂ ਨਹੀਂ ਚਾਹੀਦਾ?
ਇਹ ਉੱਪਰ ਨੂੰ ਕਰਕੇ ਲੈ ਜਾ ਤੇ ਪਾਣੀ ਹੋ ਜਾ।
ਆ ਛੱਡ ਦੇ ਇਹਨਾਂ ਦੇ ਉੱਪਰ ਦੱਬ ਦੇ, ਇਹਨੂੰ ਦੱਬ ਦੇ,
ਪਾਛੇ ਪਾਛੇ ਦੋ ਮੱਛੀਆਂ ਆਈਆਂ।
ਅਸੀਂ ਗੁੱਸਾ ਕਾਹਤੋਂ ਕਰਦੇ ਹੁੰਦੇ?
ਇਹ ਆਈ
ਪਿਚਕਾਰੀ ਮਾਰੀ ਭਾਬੀ ਦੇ।
ਤੂੰ ਸੁਧਰੀ ਨਾ।
ਏ ਹੋਲੀ ਹਜੇ ਦੂਰ ਆ। ਇਹਦੇ ਤੁਸੀਂ ਫੜਿਆ ਮੱਛੀਆਂ 'ਚ ਕੋਈ ਰਹਿੰਦੀ ਆ? ਫੜਿਆ
ਮੈਂ ਨਹੀਂ ਪੜਦਾ ਕੋਈ।
ਆ ਲੈ ਚਿਪਚਿਪੀ ਮੱਛੀ ਜਿਹੜੀ ਆ ਚੁੰਬੜਦੀ ਆ, ਦੇਖੋ।
ਉਹ ਤੂੰ ਆ ਜਾ, ਤੂੰ ਦਿਖਾਉਂਦਾ ਵਾ, ਮਾਰਨਾ ਨਹੀਂ ਕੋਈ।
ਆ ਦੇ, ਆ ਦੇ, ਆ ਮੱਛੀ ਚਿਪਕਦੀ ਆ ਬਸ।
ਨਾ ਨਹੀਂ, ਉਹ ਨੀਚੇ ਚਲਿਆ ਜਾਂਦਾ ਹੁੰਦਾ ਇਹਦੇ ਵਿੱਚ, ਤਾਂ ਹੀ ਤਾਂ ਇੱਥੋਂ ਲੱਭ ਲੱਭ ਖਾਂਦੀਆਂ ਹੁੰਦੀਆਂ ਨੇ। ਲਓ ਵੀ ਪਾਣੀ ਸਾਫ਼ ਕਰਤਾ, ਇਹਨਾਂ ਦੀ ਵੀ ਸੈਂਤ ਆ ਗਈ, ਨਹਾ ਲੀਆਂ ਧੋ ਲੀਆਂ ਅੱਜ ਇਹ ਵੀ ਜੋਤ ਦੀ ਬਦੌਲਤ, ਹਨਾ ਜੋਤ?
ਉਹ ਕਾਲ ਰੋਡ ਯਾਰ, ਉਹ ਤੱਕਿਆ ਪਿਆ।
ਲਾਲੀ, ਜਿਹੜੀ ਮੱਛੀ ਨੇ ਬਾਹਰ ਛਾਲ ਮਾਰੀ ਸੀ, ਉਹ ਤਾਂ ਮੂੰਹ ਅੱਡੇ ਹੀ ਰਹਿ ਗਿਆ ਸੀ ਇਹਦੇ ਵਾਂਗੂ।
ਗਲ ਪਾ ਲੈਣੀ ਮੈਂ ਇਹਨਾਂ ਦੇ।
ਸਾਹ ਜਿਹਾ ਚੜ ਗਿਆ ਸੀ, ਉਹਦਾ ਮੂੰਹ ਅੱਡੇ ਹੀ ਰਹਿ ਗਿਆ ਸੀਗਾ ਜੋਤ ਵਾਂਗੂ, ਸਾਹ ਹੀ ਨਹੀਂ ਆਉਂਦਾ ਸੀ ਉਹਨੂੰ ਤਾਂ।
ਇੰਨੀ ਛੇਤੀ ਨਹੀਂ ਮਰਦੀਆਂ ਇਹ। ਉਹਨਾਂ ਨੂੰ ਕਿਹਾ ਹੋਇਆ ਵੀ ਕੋਈ ਨਹੀਂ, 10 ਮਿੰਟ ਤੁਹਾਨੂੰ ਬਾਹਰ ਨਹੀਂ ਕੱਢਦਾ।
ਆ ਪਤਾ ਨਹੀਂ ਕੱਲ ਪਰਸੋਂ ਹੈ ਤੁਸੀਂ ਉਹ ਇਹਨੂੰ ਤਾਂ ਬੰਦੇ ਕਰ ਗਏ ਸੀ, ਇਹਦੀਆਂ ਲਾਈਟਾਂ ਸ਼ਾਟਾਂ ਜੀਆਂ ਮੈਂ ਕੈਮਰੇ 'ਚ ਦੇਖੀਆਂ ਸੀਗੀਆਂ।
ਉਹ ਤਾਂ ਹਜੇ ਕਹਿੰਦੀ ਮੈਂ ਟੂਰਨਾਮੈਂਟ ਦੇਖਣ ਜਾਣਾ। ਮੈਂ ਕਿਹਾ ਨਹੀਂ, ਤੂੰ ਵਿੱਚ ਹੀ ਰਹਿ।
ਮੈਂ ਨਹੀਂ, ਮੈਂ ਬਾਅਦ ਚੋਂ ਆਇਆ ਸੀ,
ਆ ਫੇ ਤੂੰ ਲਾ ਕੇ ਗਿਆ ਹੋਵੇਂਗਾ।
ਬਾਅਦ ਚੋਂ ਲੱਗ ਗਿਆ, ਇਹ ਬੰਦ ਕਰ ਗਏ ਸੀਗੇ।
ਆਹੋ, ਅੰਦਰੋਂ ਬੰਦ ਕਰ ਗਏ ਹੋਵੋਗੇ।
ਲਾਲੀ, ਤੂੰ ਪਾਣੀ ਦੇ ਅੰਦਰ ਰਹਿ 10 ਮਿੰਟ, ਕਹਿੰਦਾ 10 ਮਿੰਟ ਤੱਕ ਬਾਹਰ ਜਿੰਦਾ ਰਹੂਗੀ ਮੱਛੀ।
ਰਹਿ ਪੂਗਾ।
ਚੱਲ ਰਹਿ ਲੈ ਲਾ ਸਰ 10 ਮਿੰਟ।
ਸੱਤ ਲਾ ਲਾ। ਹਾਂ, ਲਾਂਗੀ।
ਚੱਲ ਠੀਕ ਆ,
ਚੱਲ ਲਿਆ ਬਾਲਟੀ ਭਰ ਕੇ ਲਿਆ।
ਚੱਲ ਰੁਕ ਜਾ।
ਲਿਆ। ਅੰਦਰ।
ਮੱਛੀਆਂ ਦੀ ਨਹਾਈ ਧੋਈ ਤੋਂ ਬਾਅਦ ਪਾਈਏ ਇਹਨਾਂ ਨੂੰ ਖਾਣਾ ਦਾਣਾ।
ਪੈ ਗਈ ਇਹਨੂੰ ਕਿੱਥੇ ਲੱਗ ਗਈ ਹੈ?
ਯੈਸ, ਲੱਗ ਗਈਆਂ ਖਾਣ।
ਫੋਨ ਕਿੱਥੇ ਆ ਤੁਹਾਡੇ ਵਾਲੀ? ਬਾਹਰ ਰੱਖਿਆ ਆ।
ਲਓ ਜੀ, ਟਾਈਮ 7 ਵੱਜ ਗਏ ਤੇ ਆਪਾਂ ਆ ਗਏ ਹਾਂ ਉੱਪਰ। ਥੋੜਾ ਟਾਈਮ ਲੱਗ ਗਿਆ ਆਪਾਂ ਨੀਚੇ ਕਿਉਂਕਿ ਕਸਟਮਰ ਆ ਗਏ ਸੀਗੇ ਤੇ ਫਿਰ ਪ੍ਰੀਤ ਵੀ 6 ਵਜੇ ਛੁੱਟੀ ਕਰਕੇ ਚਲੀ ਜਾਂਦੀ ਆ। ਅੱਜ ਮੈਂ ਕਾਫੀ ਦਿਨਾਂ ਬਾਅਦ ਕਸਟਮਰ ਅਟੈਂਡ ਕੀਤੇ ਤੇ ਵੈਸੇ ਤਾਂ ਚਲੋ ਮੈਨੂੰ ਅੱਜ ਇੰਨੀ ਕਨਫਿਊਜ਼ਨ ਹੋਈ ਚੱਲੇ, ਮਤਲਬ ਕਨਫਿਊਜ਼ਨ ਨਹੀਂ, ਇੰਨਾ ਮਤਲਬ ਉਹ ਹੋਈ ਚੱਲੇ ਕਿ ਪਤਾ ਨਹੀਂ ਮੈਨੂੰ ਇਹ ਚੀਜ਼ ਦਾ ਰੇਟ ਪਤਾ ਹੋਊ, ਪਤਾ ਨਹੀਂ ਕੀ, ਪਤਾ ਨਹੀਂ ਕੀ ਪੁੱਛ ਲੈਣਗੇ, ਪਤਾ ਨਹੀਂ ਕੀ ਪੁੱਛ ਲੈਣਗੇ ਇਦਾਂ। ਪਰ ਨਹੀਂ, ਜਦੋਂ ਉਹਨਾਂ ਨੇ ਪੁੱਛਿਆ ਤਾਂ ਮੈਨੂੰ A to Z ਸਾਰਾ ਕੁਝ ਆਉਂਦਾ ਸੀ ਕਿਉਂਕਿ ਮੈਂ ਇੰਨੇ ਦਿਨਾਂ ਬਾਅਦ ਕਸਟਮਰ ਅਟੈਂਡ ਕੀਤੇ। ਹੁਣ ਆਪਾਂ ਰੋਜ਼ ਕਰਿਆ ਕਰਾਂਗੇ। ਫੇਸ ਰਿਵੀਲ ਕਰਤਾ sandy ਦੇ ਭਾਬੀ ਦਾ।
ਹੂੰ।
ਫੇਸ ਰਿਵੀਲ, ਥੋੜੀ ਥੋੜੀ ਅੱਖਾਂ ਵੀ ਖੋਲ ਲੀਆਂ ਨੇ। ਆਪਾਂ ਇਹਦਾ ਨਾਮ ਰੱਖਿਆ ਸੈਮ, ਨਾਮਕਰਨ ਕਰਤਾ ਇਹਦਾ ਸੈਮ।
ਹਾਂ ਹਾਂ,
ਆਪਦੀ ਮੰਮਾ ਨੂੰ ਲੱਭਦਾ ਇਹ।
ਸੈਮ।
ਲੈ ਜਾਓ, ਫੜ ਲਓ ਤੁਸੀਂ।
ਆ ਜਾ।
ਥੋੜੀ ਥੋੜੀ ਅੱਖਾਂ ਖੋਲ ਲੀਆਂ ਨੇ। ਕਿੰਨੇ ਦਿਨਾਂ ਦਾ ਹੋ ਗਿਆ ਇਹਦਾ ਬਰਥਡੇ? ਤੁਸੀਂ ਯਾਦ ਰੱਖਿਆ ਕਿੱਦਣ ਦਾ ਸੀਗਾ?
ਅੱਜ 10 ਦਿਨ ਹੋ ਗਏ ਨੇ।
10 ਦਿਨ ਹੋ ਗਏ।
ਅੱਜ ਜ਼ਮੀਨ
ਠੰਡ ਨਹੀਂ ਲੱਗਦੀ ਹੋਣੀ? ਇਹਦਾ ਬਰਥਡੇ ਵੀ 29 ਫਰਵਰੀ ਦਾ, ਹੁਣ 4 ਸਾਲਾਂ ਬਾਅਦ ਇਹਨੇ 1 ਸਾਲ ਦਾ ਹੋਇਆ ਕਰਨਾ।
ਮੰਮਾ ਤੋਂ ਬਾਅਦ
ਵਾਹ, ਕੀ ਬਾਤ ਹੈ! 4 ਸਾਲਾਂ ਬਾਅਦ ਬਰਥਡੇ ਮਨਾਇਆ ਕਰਾਂਗੇ ਇਹਦਾ।
ਚਲਾ ਚੱਲੀਏ, ਚੱਲੀਏ ਬਾਹਰ।
ਲੈ ਜਾਓ, ਠੰਡਾ ਲੱਗਦਾ ਹੋਊ ਫਰਸ਼।
ਮੈਂ ਜਾਣਾ, ਕੁਛ ਨਹੀਂ ਹੁੰਦਾ ਇਹਨੂੰ ਵਿਚਾਰੇ ਨੂੰ।
ਮੈਟ ਦੇ ਉੱਤੇ ਕਰ ਦੇਣਾ,
ਲੈ, ਜੇ ਕਿਤੇ ਫਰੋਜ਼ਨ ਦਾ ਹੁੰਦਾ,
ਚੱਲੀਏ ਮੰਨੂ।
ਇਹਦੇ ਉੱਤੇ ਕਰ ਦੋ।
ਉਹਦਾ ਬੜਾ ਧਿਆਨ ਰੱਖਣਾ ਪੈਣਾ ਸੀ, ਉਹ ਤਾਂ ਇਹਦਾ ਉਦਾਂ ਹੀ ਹੋਣਾ ਸੀ।
ਹੂੰ, ਖੇਡਣ ਨੂੰ ਫਿਰਦਾ ਹੈ। ਲੈ ਖੇਡ ਲਾ ਓਏ, ਤੁਰੀ ਚੱਲ ਉਰੇ।
ਲੈ, ਹਜੇ ਉਹਨੂੰ ਜਾਨੂੰ ਕੱਢਣ ਦਾ ਕੀ ਪਤਾ, ਉਹ ਤਾਂ ਆਪਦੀ ਮਾਂ ਨੂੰ ਭਾਲਦਾ।
ਮਾਂ ਕੋਲ ਹੀ ਆਇਆ।
ਮਾਂ ਨੂੰ ਅੱਜ ਸੈਮ।
ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਡਿਨਰ ਆਪਾਂ ਨੇ ਕਰ ਲਿਆ। ਮੈਂ 2-3 ਰਾਊਂਡ ਦੇ ਰਹੀ ਹਾਂ ਰੂਮ ਦੇ ਵਿੱਚ ਹੀ। ਤੇ ਅੱਜ ਮੈਂ ਤਾਂ ਵੈਸੇ ਡਿਨਰ ਕੀਤਾ ਨਹੀਂ ਕਿਉਂਕਿ ਅਸੀਂ ਉੱਧਰੋਂ ਵਾਪਸ ਆਉਂਦੇ ਹੋਏ ਖਾ ਲਿਆ ਸੀ ਕੁਛ ਨਾ ਕੁਛ, ਟਿੱਕੀ ਵਗੈਰਾ ਖਾ ਲਈ ਸੀ, ਤਾਂ ਕਰਕੇ ਮੈਨੂੰ ਜ਼ਿਆਦਾ ਭੁੱਖ ਨਹੀਂ ਸੀ ਤੇ ਮੈਂ ਫਿਰ ਸਕਿਪ ਹੀ ਕਰਤਾ ਡਿਨਰ, ਸਿਰਫ ਆਪਾਂ ਸਬਜ਼ੀ ਖਾਧੀ ਆ। ਤੇ ਹੁਣ ਇੰਦਰਜੀਤ ਦੇਖ ਰਹੇ ਨੇ ਮੂਵੀ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ, ਕਿਉਂਕਿ ਮੈਂ ਔਰ ਬੱਚੇ ਤਾਂ ਦੇਖ ਆਏ ਸੀ, ਇਹ ਉਹਨਾਂ ਨੇ ਨਹੀਂ ਦੇਖੀ ਸੀ ਤੇ ਉਹ ਦੇਖ ਰਹੇ ਨੇ ਮੂਵੀ, ਆਪਾਂ ਵੀ ਦੇਖ ਹੀ ਰਹੇ ਹਾਂ ਹੁਣ। ਸੋ ਅੱਜ ਦਾ ਦਿਨ ਤਾਂ ਜੀ ਬਸ ਕੁਛ ਨਹੀਂ ਕੀਤਾ ਹੈਗਾ, ਭੱਜ ਨੱਠ ਵਾਲਾ ਹੀ ਰਿਹਾ। ਗੱਡੀ ਦੇ ਵਿੱਚ ਹੀ ਸੈਰ ਕੀਤੀ ਹੈ ਮੈਂ ਤੇ ਜੋਬਨ ਨੇ ਤਾਂ ਅੱਜ। ਤੇ ਚਲੋ ਸ਼ਾਪਿੰਗ ਹੁਣ ਤੁਹਾਨੂੰ ਦਿਖਾਵਾਂਗੇ ਮੰਗਲਵਾਰ ਨੂੰ, ਜੇ ਕੁਛ ਕਰਕੇ ਲੈ ਕੇ ਆਵਾਂਗੇ, ਜੇ ਲੈ ਕੇ ਜਾਣਗੇ ਇੰਦਰਜੀਤ। ਹਜੇ ਵੀ ਕੁਛ ਨਹੀਂ ਪਤਾ ਹੈਗਾ ਇਹਨਾਂ ਦਾ ਕਿ ਫੇਰ ਗਾਹਾਂ ਦੀ ਗਾਹਾਂ ਕਰ ਦੇਣ।
ਚਲੋ ਕੋਈ ਨਹੀਂ, ਕਿਉਂਕਿ ਜਿਹੜੇ ਮੇਨ ਕੰਮ ਹੈ, ਇਨਕਮ ਦਾ ਸਾਧਨ, ਉਹ ਸਭ ਤੋਂ ਪਹਿਲਾਂ ਜ਼ਰੂਰੀ ਹੈ। ਪਹਿਲਾਂ ਪੈਸੇ ਉਡਾਉਣੇ ਨਹੀਂ ਜ਼ਰੂਰੀ, ਪਹਿਲਾਂ ਕਮਾਉਣੇ ਜ਼ਰੂਰੀ ਨੇ। ਸੋ ਉਹਦੇ ਲਈ ਫਿਰ ਅੱਜ ਸਾਡਾ ਸਾਰਾ ਦਿਨ ਲੱਗ ਗਿਆ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night.